ਵੀਰਵਾਰਿ ਵੀਰ ਭਰਮਿ ਭੁਲਾਏ, ਪ੍ਰੇਤ ਭੂਤ ਸਭ ਦੂਜੈ ਲਾਏ। ਗੁਰੂ ਅਮਰਦਾਸ ਪਾਤਸ਼ਾਹ ਜੀ ਵੀਰਵਾਰ ਦੇ ਦਿਨ ਨੂੰ ਆਧਾਰ ਬਣਾ ਕੇ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ ਕਿ ਇਸ ਖਲਕਤ ਵਿੱਚ ਚਲਾਕ ਪੁਜਾਰੀ ਵਰਗ ਵੱਲੋਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਕੁਝ ਢੋਂਗ ਰਚੇ ਗਏ, ਜਿਵੇਂ 52 ਵੀਰ ਮੰਨ ਲਏ ਗਏ, ਐਸੀਆਂ ਕੁਝ ਸ਼ਕਤੀਆਂ ਦੀ ਕਲਪਨਾ ਕੀਤੀ ਅਤੇ ਉਹਨਾਂ ਦੀ ਪੂਜਾ ਪ੍ਰਤਿਸ਼ਠਾ ਦੇ ਰਾਹ ਚਲਾ ਕੇ ਲੋਕਾਂ ਨੂੰ ਭਰਮਾਂ ਵਿੱਚ ਫਸਾ ਦਿੱਤਾ। ਇਹਨਾਂ ਭਰਮਾਂ 'ਚ ਪਏ ਹੋਏ ਲੋਕ ਭੂਤ ਪ੍ਰੇਤਾਂ ਦੀਆਂ ਘੜੀਆਂ ਹੋਈਆਂ ਮਨੋਕਲਪਿਤ ਝੂਠੀਆਂ ਗੱਲਾਂ ਵਿੱਚ ਫਸ ਗਏ ਤੇ ਇੱਕ ਕਰਤੇ ਨੂੰ ਭੁੱਲ ਕੇ ਦੂਜੇ ਭਰਮਾਂ ਵਿੱਚ ਪੈ ਗਏ। ਆਪ ਉਪਾਏ ਕਰ ਵੇਖੈ ਵੇਕਾ, ਸਭਨਾ ਕਰਤੇ ਤੇਰੀ ਟੇਕਾ। ਮਨੁੱਖ ਭਾਵੇਂ ਸੱਚਾਈ ਤੋਂ ਦੂਰ ਖੜ੍ਹਾ, ਭਰਮਾਂ ਵਿੱਚ ਰੱਬ ਨੂੰ ਭੁੱਲੀ ਬੈਠਾ ਹੈ, ਪਰ ਪਰਮਾਤਮਾ ਨੇ ਆਪ ਹੀ ਭਾਂਤ-ਭਾਂਤ ਦੀ ਸਾਰੀ ਸ੍ਰਿਸ਼ਟੀ ਨੂੰ ਸਿਰਜਿਆ ਹੈ, ਬਣਾਇਆ ਹੈ ਅਤੇ ਉਹ ਆਪ ਹੀ ਇਹਨਾਂ ਦੀ ਸੰਭਾਲ ਕਰ ਰਿਹਾ ਹੈ। ਹੇ ਕਰਤੇ, ਸਾਰੀ ਖਲਕਤ ਨੂੰ ਤੇਰਾ ਆਧਾਰ ਹੈ, ਤੇਰਾ ਆਸਰਾ ਹੈ। ਜੀ ਜੰਤ ਤੇਰੀ ਸ਼ਰਣਾਈ, ਸੋ ਮਿਲੈ ਜਿਸ ਲਹਿ ਮਿਲਾਈ। ਹੇ ਅਕਾਲ ਪੁਰਖ ਜੀ, ਸਾਰੇ ਜੀ ਜੰਤ ਤੇਰੀ ਸ਼ਰਨ ਹਨ, ਭਾਵ ਤੇਰੀ ਕੁਦਰਤ ਦੇ ਨਿਯਮ ਮੁਤਾਬਕ ਹੀ ਸਾਰੇ ਜੀ ਰਹੇ ਨੇ। ਜਿਸ ਤੇ ਤੂੰ ਆਪ ਰਹਿਮਤ ਕਰਦਾ ਹੈ, ਉਸ ਨੂੰ ਸੋਝੀ ਦਿੰਦਾ ਹੈ ਤੇ ਗੁਰੂ ਦੇ ਉਪਦੇਸ਼ ਰਾਹੀਂ ਉਸ ਨੂੰ ਆਪਣੇ ਨਾਲ ਮਿਲਾ ਲੈਨਾ ਹੈ।